ਕੇਜਰੀਵਾਲ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! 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 ਕੇਜਰੀਵਾਲ ਜਿੰਦਾਬਾਦ!
ਅੱਜ ਆਪਾਂ ਲਾਇਬ੍ਰੇਰੀ ਰੋਡ ਦੇ ਉੱਪਰ ਸ਼ੱਕਰਗੜ੍ਹ ਡੀਏਵੀ ਸਕੂਲ ਦੇ ਸਾਹਮਣੇ ਆ ਤੁਸੀਂ ਨਜ਼ਰ ਮਾਰ ਰਹੇ ਹੋ, ਇੰਨੀ ਕੜਕਦੀ ਠੰਡ ਦੇ ਵਿੱਚ ਮਿਹਨਤਕਸ਼ ਲੋਕ ਇੱਥੇ ਇਕੱਠੇ ਹੁੰਦੇ ਆ, ਜਿਹਨੂੰ ਆਪਾਂ ਲੇਬਰ ਸ਼ੈੱਡ ਦੇ ਨਾਂ ਤੇ ਪੁਕਾਰਦੇ ਆ। ਔਰ ਇਹ ਉਹ ਸ਼ਖਸੀਅਤਾਂ ਨੇ, ਉਹ ਸਤਿਕਾਰਿਤ ਸ਼ਖਸੀਅਤਾਂ ਨੇ ਜਿਹੜੀ ਆਪਣੀ ਮਿਹਨਤ ਨਾਲ ਸਾਡੇ ਘਰਾਂ ਦੀਆਂ ਛੱਤਾਂ ਬਣਾਉਂਦੇ ਨੇ, ਸਾਡੇ ਘਰ ਬਣਾਉਂਦੇ ਨੇ, ਸਾਡੀ ਜ਼ਿੰਦਗੀ ਸੁਖਰਹਿਣੀ ਕਰਦੇ ਨੇ। ਪਰ ਜਿੱਥੋਂ ਆਪਣਾ ਕੰਮ ਚਲਾਉਂਦੇ ਸੀ, ਦੇਖੋ ਆਹ ਚਾਦਰਾਂ ਸਾਹਮਣੇ ਪਈਆਂ ਨੇ, ਮੋਰੀਆਂ ਹੋਈਆਂ ਦੀਆਂ ਨੇ, ਪਾਣੀ ਬਰਸਾਤ ਦਾ ਵਿੱਚ ਆਉਂਦਾ ਸੀਗਾ, ਕੋਈ ਪ੍ਰਬੰਧ ਨਹੀਂ ਸੀ, ਫਰਸ਼ ਇਹਦਾ ਬੈਠ ਗਿਆ ਸੀਗਾ, ਪਿਛਲੇ ਪਾਸੇ ਵਾਲੀ ਕੰਧ ਖਰਾਬ ਹੋਈ ਸੀ ਤੇ ਪੰਜ ਸੱਤ ਸਾਲ ਪਹਿਲੀ ਸਰਕਾਰ ਵੀ ਲੰਘ ਗਈ, ਉਹਨਾਂ ਦੇ ਲੀਡਰ ਸਾਹਿਬਾਨ ਵੀ ਗੱਡੀਆਂ ਚੋਂ ਲੰਘ ਜਾਂਦੇ ਸੀ, ਪਰ ਮਿਹਨਤ ਕਸ਼ਾਂ ਦੀ ਗੱਲ ਕਿਸੇ ਨੇ ਨਹੀਂ ਸੁਣੀ। ਕੁਝ ਦੇਰ ਪਹਿਲਾਂ ਇਹ ਮੇਰੇ ਕੋਲ ਇਕੱਠੇ ਹੋ ਕੇ ਆਏ, ਕਹਿਣ ਲੱਗੇ ਜੀ ਸਵੇਰੇ ਸਰਦੀ ਹੁੰਦੀ ਆ, ਗਰਮੀ ਹੁੰਦੀ ਆ, ਬਾਰਿਸ਼ ਹੁੰਦੀ ਆ ਤੇ ਸਾਡੇ ਸ਼ੈੱਡ ਦਾ ਬਹੁਤ ਬੁਰਾ ਹਾਲ ਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਖੁਸ਼ਕਿਸਮਤ ਹੋ ਕਿ ਪੰਜਾਬ ਦੇ ਵਿੱਚ ਇੱਕ ਐਸਾ ਬਦਲਾਵ ਆਇਆ ਔਰ ਉਹਦੀ ਰਹਿਨੁਮਾਈ ਸਾਡੇ ਹਰਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ ਔਰ ਉਹਨਾਂ ਦਾ ਸੁਪਨਾ ਕਿ ਮੇਰਾ ਪੰਜਾਬ ਇੱਕ ਰੰਗਲਾ ਪੰਜਾਬ ਹੋਵੇ ਔਰ ਉਸ ਰੰਗਲੇ ਪੰਜਾਬ ਦੇ ਵਿੱਚ ਉਹਨਾਂ ਨੇ ਕੁਝ ਪੈਸੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਨੂੰ ਦਿੱਤੇ। ਅੱਜ ਮੈਨੂੰ ਖੁਸ਼ੀ ਆ ਕਿ ਉਸ ਰੰਗਲੇ ਪੰਜਾਬ ਨੂੰ ਬਣਾਉਣ ਵਾਸਤੇ ਹਰ ਸ- ਜਿਹੜਾ ਸਮਾਜ ਦਾ ਵਰਗ ਆ, ਉਹਨੂੰ ਸੁਖਰਾਣਾ ਕਰਨ ਲਈ ਅੱਜ ਇਸ ਸ਼ੈੱਡ ਦੀ ਮੁਰੰਮਤ ਲਈ ਸਵਾ ਤਿੰਨ ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਅਲਾਟ ਕੀਤਾ ਗਿਆ ਵਾ। ਔਰ ਇਸ
ਰਮਨ ਬਹਿਲ ਜਿੰਦਾਬਾਦ! ਰਮਨ ਬਹਿਲ!
ਇਹ ਸਵਾ ਤਿੰਨ ਲੱਖ ਰੁਪਏ ਦੇ ਵਿੱਚ ਸਾਡਾ ਮਹਿਕਮਾ ਪੀਡਬਲਯੂਡੀ ਕੰਮ ਕਰਵਾਊਗਾ। ਉਹਨਾਂ ਦੇ ਐਸਡੀਓ ਲਵਜੀਤ ਜੀ ਔਰ ਜੇਈ ਇੱਥੇ ਮੌਜੂਦ ਨੇ ਔਰ ਸਾਡੀ ਸਾਰੀ ਪਾਰਟੀ ਦੇ ਆਫਿਸ ਬੇਅਰਰ ਸਾਹਿਬਾਨ, ਦਰਜਾ ਬਦਰਜਾ ਲੀਡਰ ਸਾਹਿਬਾਨ ਅੱਜ ਆਏ ਨੇ। ਸੋ ਇਹ ਕੰਮ ਜਿਹੜਾ ਮੈਂ ਸਮਝਦਾ ਲਵਜੀਤ ਜੀ ਅੱਜ ਤੋਂ ਹੀ ਸ਼ੁਰੂ ਕਰਾ ਦਿਓ ਔਰ ਇਹਦੀ ਛੱਤ ਜਿਹੜੀ ਆ ਉਹ ਬਦਲੀ ਜਾਊਗੀ, ਆ ਜਿਹੜੀ ਆ ਫਰਸ਼ ਆ ਉਹ ਖਰਾਬ ਆ, ਉਹਨੂੰ ਠੀਕ ਕੀਤਾ ਜਾਊਗਾ, ਪੇਂਟ ਕੀਤਾ ਜਾਊਗਾ। ਜਿਹੜੇ ਹੋਰ ਵੀ ਕੰਮ ਅਹ, ਤੁਸੀਂ ਆਪਣੀ ਮਰਜ਼ੀ ਨਾਲ ਦੇਖ ਲਿਓ। ਔਰ ਇੱਕ ਤੁਹਾਡਾ ਤੁਹਾਡੀ ਲੋੜ ਸੀਗੀ ਵੀ ਇੱਕ ਇੱਥੇ ਵਾਟਰ ਕੂਲਰ ਹੋਣਾ ਚਾਹੀਦਾ। ਸੋ ਜੇ ਤੁਹਾਡਾ ਦੇਖ ਲਓ ਬਿਜਲੀ ਦਾ ਕਨੈਕਸ਼ਨ ਹੈ ਤੇ ਵਾਟਰ ਕੂਲਰ ਵੀ ਇੱਥੇ ਅਸੀਂ ਲਾਤਾ ਜਾਊਗਾ ਤਾਂ ਕਿ ਤੁਹਾਨੂੰ ਪਾਣੀ ਦੀ ਕੋਈ ਪ੍ਰੋਬਲਮ ਨਾ ਆਵੇ। ਸੋ ਇਹ ਸ਼ੈੱਡ ਬਹੁਤ ਜਲਦੀ ਤਿਆਰ ਹੋ ਜਾਊਗਾ, ਤੁਹਾਨੂੰ ਸਮਰਪਿਤ ਕਰਾਂਗੇ। ਅੱਜ ਵਿਧੀਵਤ ਤਰੀਕੇ ਨਾਲ ਇਹਦਾ ਕੰਮ ਜਿਹੜਾ ਸ਼ੁਰੂ ਕਰਤਾ। ਚੇਅਰਮੈਨ ਸਾਹਿਬ, ਇੱਧਰ ਆਓ, ਆਓ। ਸਾਡੇ ਮੇਰੇ ਨਾਲ ਉਚੇਚੇ ਤੌਰ ਤੇ ਅ, ਸਾਡੀ ਪਾਰਟੀ ਦੇ ਸੰਗਠਨ ਦੇ ਇੰਚਾਰਜ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਜੀ ਔਰ ਸਾਰੇ ਸਤਿਕਾਰਤ ਸਾਡੇ ਆਫਿਸ ਬੇਅਰਰ, ਬਲਾਕ ਪ੍ਰਧਾਨ, ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਦੇ ਨਾਂ ਲੈਣ ਲੱਗ ਪਈਏ, ਇੱਕ ਦਾ ਵੀ ਰਹਿ ਗਿਆ ਤੇ ਬੁਰਾ ਲੱਗੂਗਾ। ਸੋ ਸਾਡੇ ਸਬਜ਼ੀ ਮੰਡੀ ਤੋਂ ਪ੍ਰਧਾਨ ਸਾਹਿਬ ਰਵੀ ਜੀ, ਕਹਿਣ ਤੋਂ ਭਾਵ ਵੀ ਅੱਜ ਉਹ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਮਿਹਨਤਕਸ਼ ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੀਆਂ ਨੇ, ਅੱਜ ਸਾਰੀਆਂ ਖੜੀਆਂ ਨੇ। ਔਰ ਮੈਂ ਅੱਜ ਦੇ ਸ਼ੁਭ ਦਿਨ ਦੇ ਉੱਪਰ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮਿਹਨਤਕਸ਼ਾਂ ਦੀ ਗੱਲ ਸੁਣੀ ਹੈ। ਔਰ ਮੈਂ ਹਮੇਸ਼ਾ ਹੀ ਕਿਹਾ ਕਿ ਸਾਡੀ ਸਰਕਾਰ, ਸਾਡੀ ਪਾਰਟੀ ਆਮ ਬੰਦੇ ਦੀ ਪਾਰਟੀ ਆ। ਆਮ ਘਰਾਂ ਦੇ ਵਿੱਚੋਂ ਅਹ, ਜਿਹੜੇ ਲੋਕ ਨਿਕਲੇ ਨੇ, ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਸੁਖ ਰਹਿਣੀ, ਉਹਨਾਂ ਦਾ ਜੀਵਨ ਸਤਰ ਨੂੰ ਉੱਪਰ ਚੁੱਕਣਾ, ਇਹੋ ਹੀ ਸਾਡਾ ਉਦੇਸ਼ ਆ। ਔਰ ਅੱਜ ਆਹ ਜਿਹੜਾ ਲੇਬਰ ਸ਼ੈੱਡ ਆ, ਵਧੀਆ ਤਰੀਕੇ ਦੇ ਨਾਲ ਬਣੂਗਾ। ਸੋ ਪਰਮੇਸ਼ਵਰ ਕਿਰਪਾ ਕਰੇ, ਪ੍ਰਮਾਤਮਾ ਇਹਨਾਂ ਨਾਲ ਸਹਾਈ ਹੋਵੇ, ਕਿਉਂਕਿ ਇਹ ਮਿਹਨਤਕਸ਼ ਲੋਕ ਉਹ ਨੇ ਜਿਹੜੀ ਆਪਣੀ ਮਿਹਨਤ ਦੇ ਨਾਲ ਸਮਾਜ ਦੇ ਦੂਜੇ ਵਰਗਾਂ ਨੂੰ ਸੁੱਖ ਦਿੰਦੇ ਨੇ। ਸੋ ਜਦੋਂ ਇਹ ਸਾਰੇ ਸਮਾਜ ਨੂੰ ਸੁੱਖ ਦੇ ਰਹੇ ਨੇ ਤੇ ਅੱਜ ਸਰਕਾਰ ਭਗਵੰਤ ਮਾਨ ਜੀ ਦੀ ਸੋਚ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਮਿਹਨਤਕਸ਼ਾਂ ਦੇ ਨਾਲ ਖੜੀ ਆ, ਤਾਂ ਕਿ ਜਿੱਥੇ ਸਮਾਜ ਦੇ ਵਰਗ ਨੂੰ ਇਹਨਾਂ ਨੇ ਸੁਖਰਾਣਾ ਬਣਾਉਣਾ, ਇਹਨਾਂ ਦੀ ਇਹਨਾਂ ਦੀ ਜ਼ਿੰਦਗੀ ਦਾ ਸੁੱਖ ਮੰਗਣਾ, ਇਹਨਾਂ ਨੂੰ ਆਰਾਮ ਦੇਣਾ ਅੱਜ ਆਮ ਆਦਮੀ ਪਾਰਟੀ ਦਾ ਉਦੇਸ਼ ਆ। ਔਰ ਉਸ ਉਦੇਸ਼ ਦੀ ਲੜੀ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦੀ ਖਿਦਮਤ ਦੇ ਵਿੱਚ ਹਾਜ਼ਰ ਹੋਏ ਆ। ਸੋ ਪਰਮੇਸ਼ਵਰ ਕਿਰਪਾ ਕਰੇ, ਤੁਸੀਂ ਹੱਸਦੇ ਵਸਦੇ ਰਹੋ, ਮੇਰਾ ਸੂਬਾ, ਮੇਰਾ ਮੁਲਕ ਅੱਗੇ ਵਧੇ ਔਰ ਇਸੇ ਤਰੀਕੇ ਨਾਲ ਆਪਾਂ ਅੱਗੇ ਚੱਲਾਂਗੇ। ਔਰ ਦੂਸਰੀ ਮੇਰੀ ਬੇਨਤੀ ਆ, ਖਾਸ ਕਰ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੇ।